ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਝੋਟੀਆਂ ਸੇਲ, ਬਹੁਤ ਚੰਗੀ ਕੁਆਲਿਟੀ ਦੀਆਂ ਜੀ ਤੇ 6 ਝੋਟੀਆਂ ਆਪਣੇ ਕੋਲ ਤੇ ਸੂਈਆਂ ਚ ਸਵਾਈਆਂ ਜੀ। ਤੇ ਆਜੋ ਕਰਦੇ ਆਂ ਬਾਠ ਸਾਹਿਬ ਨਾਲ ਗੱਲ ਜੀ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੀ?
ਬਹੁਤ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ। ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ।
ਬੜੇ ਭੈਣ ਭਰਾ ਮਾਲ ਖਾਂਦੇ, ਅੱਜ ਮੰਤਰੀ ਸਾਹਿਬ ਵੀ ਆਏ, ਉਹਨਾਂ ਵੱਡੀ ਮੈਂਹ ਲਈ ਆਪਣੇ ਕੋਲ।
ਹਾਂਜੀ ਹਾਂਜੀ।
ਤੇ ਬੱਬੇ ਵਾਲੀ ਸਾਹਿਬ।
ਹਾਂਜੀ।
ਗੁਰਬਚਨ ਸਿੰਘ। ਅੱਗੇ ਮਈਆਂ ਗਈਆਂ ਉਹਨਾਂ ਨਾਲ 8, 6, 7 ਮਈਆਂ। ਚਲੋ ਚੰਗੀਆਂ ਨਿਕਲੀਆਂ, ਚੰਗੀਆਂ ਨਿਕਲਦੀਆਂ ਭੈਣ ਭਰਾ ਬਾਠ ਸਾਹਿਬ ਫੇਰ ਲਈ ਜਾਂਦੇ ਆ ਮਾਲ।
ਹਾਂਜੀ ਹਾਂਜੀ।
ਚਲੋ 6 ਆ ਝੋਟੀਆਂ ਬਹੁਤ ਟੌਪ ਦੀਆਂ।
ਠੀਕ ਹੈ, ਠੀਕ।
ਇਹ ਆਹ ਕੱਟੀ ਵੇਖੋ, ਸਚਾਈ ਵਾਲਾ ਦੁੱਧ ਜਿਹੜਾ ਹਕੀਕਤ ਵਾਲਾ, ਕੱਟੀ ਆ ਮਗਰ। ਅੱਜ ਬਾਹਰ ਕੱਢ ਜਗੀ ਵੀ ਵੱਡੀ ਫੁੱਲ ਸਾਈਜ਼,
ਬਾਹਰ ਕੱਢੇ ਜੱਗੀ, ਇੱਥੇ ਨਹੀਂ ਸਮਝ ਲੱਗਦੀ। ਹਾਂ,
ਫੁੱਲ ਸਾਈਜ਼ ਆ ਕੱਟੀ,
ਵੀ ਫੁੱਲ ਵੱਡਾ ਸਾਈਜ਼।
ਕਿਉਂਕਿ
ਫੁੱਲ ਸਾਈਜ਼ ਆ।
ਹਨੇਰਾ ਆਇਆ, ਹਨੇਰਾ ਆਇਆ ਉੱਥੇ ਅੰਦਰ। ਆਹ ਵੇਖੋ, ਹੁਣ ਵੇਖੋ ਝੋਟੀ ਵੇਖੋ,
ਐ ਸਾਫ ਸੂਫ ਆ ਕੱਟੀ, ਜਿੰਨੀ ਸਾਫ।
ਮੈਂ ਕਿਹਾ ਜੀ ਕੋਈ ਗੱਲ ਹੀ ਨਹੀਂ ਕਰਨ ਵਾਲੀ ਤੇ
ਵੇਖੋ ਲੇਵਾ ਸਾਫ ਤੇ ਪਿੱਠ
ਇੱਧਰ
ਚਵਾਈ ਤੇ ਦੁੱਧ 12 13 12 13 ਲੀਟਰ ਦੁੱਧ ਵਾ।
ਪੂਰਾ ਚੈੱਕ ਕਰੋ। ਇੱਕ ਮਿੰਟ ਜੱਗੀ, ਗਾਂਹ ਕਰਦੇ।
ਇੱਧਰ ਨਾੜਾ ਵਿਖਾ ਲਓ।
ਆਹ ਵੇਖੋ।
ਐ ਬਿਜਲੀ ਘਰ ਬਣਾਉਂਦੀ, ਦੋਵਾਂ ਪਾਸੇ ਨਾੜਾ ਵਾ।
ਕੱਟੀ ਆ ਮਗਰ ਤੇ ਦੁੱਧ 12 13 ਲੀਟਰ ਵਾ, 12 13 ਲੀਟਰ।
ਹਾਂਜੀ ਹਾਂਜੀ। ਆਹ ਵੇਖੋ, ਜਾਂਦੇ ਜੱਗੀ
ਅੱਜ ਮਈਆਂ ਮਤਲਬ ਕਿ ਗੱਲ ਇਦਾਂ ਵੱਡੇ ਫੁੱਲ ਸਾਈਜ਼ ਦੀਆਂ ਵਾ।
ਵੱਡੀਆਂ ਝੋਟੀਆਂ।
ਆਹ ਵੇਖੋ,
ਹਾਂ
ਆਹ ਵੇਖੋ,
ਕੋਈ ਪਰਵਾਹ ਨਹੀਂ ਕੱਟੀ। ਥੋੜਾ
ਉਂਗਲ ਉਂਗਲ ਜਿੰਨੀ ਮੋਟੀ ਧਾਰ ਆ। ਆਹ
ਹਾਂ ਵੇਖੋ।
ਵੱਡੀ ਆ ਝੋਟੀ, ਜਿੰਨੀ ਆ ਵੱਡੀ, ਵੱਡੀ ਆ ਝੋਟੀ, ਸਾਫ ਬੜੀ ਆ।
ਹਾਂਜੀ ਹਾਂਜੀ।
ਝੋਟੀ ਦੁੱਧ 15 ਕਿਲੋ ਕਰੂਗੀ। ਐਨ ਲੈ ਜੀ।
ਲੈ ਜਾਓ, ਲੈ ਆਓ ਜੱਗੀ।
ਐ ਫਲ ਜੋੜ ਵੀ ਬੜਾ ਵਾ, ਗਾੜੀਆਂ ਮਤਲਬ ਵੀ ਬਰੀਕ ਆ, ਪਿੱਛੋਂ ਚੌੜੀ ਆ।
ਹਾਂਜੀ ਹਾਂਜੀ।
ਇਹ ਮਤਲਬ ਨਿਸ਼ਾਨੀ ਹੁੰਦੀ ਹੈ ਚੰਗੀ ਝੋਟੀ ਦੀ। ਵੇਖੋ ਨਾੜਾਂ ਦੋਵੇਂ ਪਾਸੇ ਬਾਠ ਸਾਹਿਬ, ਬਿਜਲੀ ਘਰ ਬਣਾਇਆ ਵਾ ਇਹਨੇ, ਬਿਜਲੀ ਘਰ ਬਣਾਇਆ।
ਆਹ ਵੇਖੋ, ਦੋਵੇਂ ਪਾਸੇ ਇਧਰ ਜਾਂਦੇ ਜੱਗੀ।
ਝੋਟੀਆਂ ਨਾ ਫਤਿਹਾਬਾਦ ਦੇ ਲਾਗੋਂ ਲਈਆਂ ਸੀ, ਹਿਸਾਰ ਨੂੰ ਜਾਂਦੇ ਆ।
ਹਾਂਜੀ ਹਾਂਜੀ।
ਤੇ ਕੱਟੀਆਂ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ 15 15 ਲੀਟਰ ਦੀ ਗਰੰਟੀ ਬੰਦਿਆਂ ਨੇ 16 16 ਦੀ ਦਿੱਤੀ।
ਆ ਜਾਓ ਇੱਥੇ। ਹਾਂਜੀ
ਝੋਟੀ ਦਾ 170 ਦੀ, ਪਰ ਅੱਜ ਕੋਈ ਨਹੀਂ ਮਤਲਬ ਕਿ ਫੋਨ ਜਿਹੜਾ ਮੈਂ ਬਾਰ-ਬਾਰ ਆਨਾ ਵੀ ਜਿਹਨੇ ਕਿਸੇ ਨੇ ਮੈਂਹ ਲੈਣੀ ਆ 10 15 ਦਿਨਾਂ ਮਹੀਨੇ ਦੇ ਵਿੱਚ ਮੈਂਹ ਲੈ ਲੇ।
ਹਾਂਜੀ
ਇਹੋ ਜਿਹੀ ਝੋਟੀ 170 ਦੀ ਮਿਲਣੀ ਮੁੜ ਕੇ, 145 ਦੀ ਦੇਣੀ ਆ ਬਸ।
ਹਾਂਜੀ। 1.45 ਦੀ।
ਕੋ ਥੋੜਾ ਬਾਹਲਾ ਜੱਗੀ ਛੋੜ ਕਰਦੇ ਵੱਖਰੀ ਗੱਲ।
ਠੀਕ ਠੀਕ ਹੈ।
ਦੋ ਕਰ ਦਾਂਗੇ ਬਾਠ ਸਾਹਿਬ,
2000 143 ਦੀ ਦੇ ਦਾਂਗੇ।
1.43।
1.43 ਦੀ ਦੇਣੀ ਆ ਝੋਟੀ।
ਆਹ ਝੋਟੀ ਕੋ 13 ਕਿਲੋ ਬੋਲਾ ਹੀ ਆ।
ਆ ਵੇਖੋ। ਠੀਕ, ਲੈ ਆਓ ਜੱਗੀ, ਬਾਹਰ ਕੱਢ।
ਹਾਂ, ਕੱਟੀ ਮਗਰੋਂ ਵੀ 13 ਕਿਲੋ ਬੋਲਾ ਹੀ ਆ, 12 ਨਾ ਘਲਾਵਾਂਗੇ
ਕੱਟੀ ਕੱਟੀ ਮਗਰ ਆ ਝੋਟੀ ਦੀ,
12 ਲੀਟਰਾਂ ਨਾ ਤੇ ਵੇਖੋ।
ਇਹ 12 ਨਾ ਘਲਾਵਾਂਗੇ।
ਫੁੱਲ ਸਾਈਜ਼ ਆ, ਵੱਡੀਆਂ ਝੋਟੀਆਂ ਵਾ, ਵੱਡੇ ਜਹਾਜ਼ ਆ ਦਿੰਦੇ ਜਿੱਦਾਂ ਵੱਡੇ ਜਹਾਜ਼ ਆ।
ਵੱਡੇ ਫੁੱਲ ਸਾਈਜ਼, ਦੂਜਾ ਸੂਆ ਵਾ। ਇਹ 4x4 ਹੀ ਆ।
ਹਾਂ ਵੇਖੋ, ਗਾੜੀ ਪਿਛਾੜੀ ਬਣੀ ਹੈ।
ਹਾਲੇ ਬਾਠ ਸਾਹਿਬ ਜੀ ਕੋਈ ਟਾਈਮ ਟੂਮ ਨਹੀਂ ਮਈਆਂ ਨੂੰ ਲਾਇਆ, ਸ਼ਾਮਾਂ ਦਾ ਟਾਈਮ ਹੋ ਗਿਆ ਵਾ, ਕੋਈ ਮੈਂਹ ਥਣਾਂ 'ਚ ਨਹੀਂ ਆਈ ਤੇ ਕੋਈ ਥਣਾਂ 'ਚ ਨਹੀਂ ਆਈ।
ਆ
ਆਹ ਮਤਲਬ ਰੱਸੇ ਰੁੱਸੇ ਬਦਲੇ, ਕੋਈ ਨੁਕਤਾ ਨਕਤਾ ਨਹੀਂ ਪਾਇਆ, ਕੋਈ ਨਹੀਂ, ਕੋਈ ਮਤਲਬ ਗਾਨੀ ਗੁੰਨੀ ਨਹੀਂ ਪਾਈ।
ਕੋਈ ਉਦਾਂ ਹੀ ਸਿੰਪਲ ਜਿਹੀਆਂ ਮਈਆਂ ਰੱਖੀਆਂ। ਗਾਂਹ ਪਛਾਂ ਚੱਡਾ ਲੰਮਾ ਚੱਡੇ ਦੀ ਆ ਮੈਂ। ਦੁੱਧ 15 ਕਿਲੋ ਪਰੂ ਗਿਆ ਵੇਲੇ 13 ਵਾ, 12 ਨਾ ਘਲਾਵਾਂਗੇ, ਕੋਈ ਧਾਰ ਵੀ ਨਾ ਮਾਰੇ।
ਚੋਣ ਵੀ ਏਡੀ ਮੋਟੀ ਆ,
ਸਿੰਗਲ ਹੱਡੀ ਦੀ ਚੱਲ
ਹਾਂਜੀ।
ਸਿੰਗਲ ਹੱਡੀ
ਕਰ ਜੱਗੀ।
ਜਿਆਦੀ ਅਸਲ ਤੇ ਜਿਆਦੀ ਚੰਗੀ ਆ।
ਇਹ ਵੀ ਝੋਟੀ 1.45 ਦੀ ਦੇਣੀ ਆ।
1.45।
ਹਾਂ, ਮੁੱਲ ਲਾ ਕੇ ਲਈਆਂ ਆਪ ਵੀ, ਬਾਕੀ ਜੋ ਜੱਗੀ ਆਖੂਗਾ ਛੋੜ ਕਰ ਦਾਂਗੇ।
ਦੋ ਕਰ ਦਾਂਗੇ।
ਦੋ ਹੀ ਇਹਦੇ ਚੋਂ, 1.43 ਦੀ।
ਠੀਕ।
1.43।
ਤੇ ਆਹ ਵੇਖੋ ਪਹਿਲਾ ਸੂਆ, ਦੁੱਧ 12 ਲੀਟਰ, ਕੱਟੀ ਮਗਰ, ਤਾਜੀ ਸੂਈ ਆ। ਹੋਊ 13 ਪਰ 12 ਨਾ, ਚਾਰ ਦੰਦ ਵਾ।
ਚਾਰ ਦੰਦ ਆ ਝੋਟੀ, ਬਰੀਕੀਆਂ ਨੇ ਵੇਖੋ ਕੱਟੀ,
ਬਹੁਤ ਵੱਡੀ ਝੋਟੀ ਆ ਵੀ, ਬਹੁਤ ਝੋਟੀ ਵੱਡੀ ਆ।
ਐ ਫੁੱਲ ਸਾਈਜ਼,
ਵੇਖੋ ਕਿੱਡਾ ਜੱਗੀ ਨਾ ਦਿਖੂਗਾ ਗਾਲੇ ਪਾਸੇ
ਆ ਵੇਖੋ।
ਗੁਲਾਬੀ ਲੇਵਾ,
ਐ ਗੁਲਾਬੀ ਲੇਵੇ ਦੀ ਆ। ਅੱਗੇ ਇਹਦੇ ਨਾਲ ਦੀ ਅੱਜ ਝੋਟੀ ਵਿਕੀ 1.60 ਦੀ, 1.60 ਦੀ ਦਿੱਤੀ ਅੱਜ।
ਆ।
ਗੁਲਾਬੀ ਲੇਵੇ ਦੀ ਆ। ਇੱਥੇ ਆਣ ਕੇ ਵੇਖੋ ਬਰੀਕੀਆਂ ਬਹੁਤ ਝੋਟੀ 'ਚ ਲੱਗੀਆਂ ਬਹੁਤ।
ਆ ਚੰਗੀ ਸੰਗੀ ਵਿਖਾਓ,
ਆਹ ਵੇਖੋ ਸਿੰਗੀ ਵੇਖੋ ਕੱਟੀ ਲੱਗੀ, ਐ ਵੇਖੋ ਵੱਡੀ ਆ ਝੋਟੀ, ਐ ਸਪੈਸ਼ਲ ਝੋਟੀ, ਚੰਗੀ ਆ ਝੋਟੀ, ਗੁਲਾਬੀ ਲੇਵੇ ਦਾ ਪਤਾ ਜਿਹੜੀ
ਖਿੱਚਾ ਫੜ ਬਾਨੇ ਜੱਗੀ। ਜੱਤ ਵਾਲੀ ਆ, ਮਾੜੀ ਚੀਜ਼ ਤੇ ਥਾਪੀ ਨਹੀਂ ਵੱਜਦੀ, ਚੰਗੀਆਂ ਵਾ। ਬਾੜ ਸਾਹਿਬ ਕਦੀ ਆਪਾਂ ਇਹ ਨਹੀਂ ਫਾਲਤੂ ਕੋਈ ਗੱਲ ਵੱਧ ਘੱਟ ਨਹੀਂ ਦੱਸੀ। ਮਾਲ ਆਪਣੇ ਕੋਲ ਭੈਣ ਭਰਾ ਇਸੇ ਕਰਕੇ ਲਈ ਜਾਂਦੇ ਆ, ਵਿਸ਼ਵਾਸ ਆਪਣੇ ਤੇ ਕਰਦੇ ਆ।
ਹਾਂਜੀ।
ਆ ਵੇਖ ਲਓ ਵੀ ਲੋਟ ਪਾਈਦਾ ਵਾ ਮਈਆਂ, ਲੋਟ ਦੇ ਵਿੱਚ 5 5 6 6, ਇੱਕ ਦਿਨ 6 ਮਈਆਂ ਇਕੱਠੀਆਂ ਇੱਕੇ ਬੰਦੇ ਲਈਆਂ ਤੇ ਅੱਜ ਵੀ 6 ਮਈਆਂ ਵੇਚੀਆਂ।
ਹਾਂਜੀ।
ਆਹ ਵੇਖ ਲਓ ਚੌਥਾ ਪੰਜਵਾਂ ਦਿਨ ਸੂਈ ਨੂੰ ਹੋਇਆ।
ਆਹ ਝੋਟੀ 1.60 ਦੀ ਆ, 1.52 ਦੀ ਦੇਵਾਂਗੇ।
ਕੱਟੀ
1.52 ਦੀ।
ਹਾਂ, ਬਾਕੀ ਜੋ ਜੱਗੀ ਆਖੂ।
ਕੱਟੀ ਵਿਖਾਲ ਦੋ ਇੱਕ ਵਾਰੀ, ਕੱਟੀ ਵਿਖਾਲ ਦੋ, ਤਾਜੀ ਆ।
ਕੋਈ ਨਹੀਂ।
1.52 ਦੀ, 2000 ਛੋੜ ਕਰ ਡੇਢ ਦੀ ਦੇਵਾਂਗੇ।
2000 ਕਰਦਾ, ਡੇਢ ਦੀ ਦੇ ਦਾਂਗੇ, ਡੇਢ ਦੀ ਦੇ ਦਾਂਗੇ।
ਹਾਂਜੀ।
ਆਹ ਵੇਖੋ, ਆਹ ਵੇਖੋ,
ਇੱਧਰ ਵੇਖੋ ਜੱਗੀ,
ਆਹ ਵੇਖੋ, ਥਣ ਵਿਖਾ ਲਓ, ਪਹਿਲਾ ਸੂਆ ਵਾ।
ਪਹਿਲਾ ਸੂਆ। ਇੱਧਰ ਵੇਖੋ ਥਣ, ਇੱਕ ਮਿੰਟ, ਬੱਚੇ ਗਾੜੀ ਬੱਧੇ ਆ ਤੇ ਵੇਖੋ ਹੁਣ ਪਸਮਾਨ ਲੱਗੇ ਜਾਣ ਦੇ।
ਬੱਚੇ ਗਾੜੀ ਬੱਧੇ ਆ ਮਤਲਬ ਉਦਾਂ, ਬਾਕੀ ਚੰਗੀ ਆ ਜਿੰਨੀ ਵੇਖੋ ਰੋਗ ਰੋਗ ਦਾ ਥਣ ਲੱਗਾ, ਮੋਟਾ ਮੋਟਾ ਥਣ ਲੱਗਾ ਵਾ। ਜਿੰਨਾ ਥਣ ਮੋਟਾ ਨਾ ਬਾੜ ਸਾਹਿਬ ਉਨੀ ਚੋਣ ਮੋਟੀ।
ਝੋਟੀਆਂ ਆਈਆਂ ਵਾ, ਅਸੀਂ ਵੀਡੀਓ ਇਸ ਤਰ੍ਹਾਂ ਹੀ ਬਣਾਉਂਦੇ ਆ, ਕੋਈ ਟਾਈਮ ਸ਼ਾਮ ਨਹੀਂ ਮਈਆਂ ਲਾਉਂਦੇ ਕਿ ਕੋਈ ਟਾਈਮ ਸ਼ਾਮ ਨਹੀਂ ਲਾਉਂਦੇ।
ਕੋਈ ਟਾਈਮ ਨਹੀਂ ਲੱਗਾ, ਬੱਚੇ ਗਾੜੀ ਬੰਨਣ ਕਾਰਨ ਥੋੜੀ ਮਤਲਬ ਪਰਮੀਆਂ ਵਾ, ਹੋਰ ਨਹੀਂ ਗੱਲ ਕੋਈ। ਹਾਂਜੀ,
ਬਸ ਚੱਡਾ ਵੇਖੋ ਕਿੰਨਾ ਚੌੜਾ, ਗਾਲੇ ਪਾਸੇ ਨੂੰ ਕਿੰਨਾ ਥੋੜਾ ਜਿਹਾ ਲੇਰ ਗਾਂਹ ਦਾ ਰੱਖਦੀ ਜ਼ਿਆਦਾ।
ਲੈਣ ਦੇ, ਜਾਣ। ਆ
ਕੱਟ ਵਾਲਾ ਲੇਵਾ ਵਾ,
ਇਹ ਵੀ ਤਾਜ਼ੀ ਸੂਈ ਹੈ, ਇਹਦੇ ਕੋਲ ਦੁੱਧ ਹੋਊਗਾ 10 ਲੀਟਰ। 1.30 ਦੀ ਝੋਟੀ ਦੇਵਾਂਗੇ,
ਕੱਟੀ ਮਗਰ ਇਹਦੇ,
1.30 ਦੀ।
ਜੋ ਬਾਕੀ ਜੱਗੀ ਅਸੀਂ ਛੋੜ ਕਰ ਦਾਂਗੇ। ਵੱਡੇ ਫੁੱਲ ਗਾਈ ਦੀ ਆ,
ਕੱਟੀਆਂ ਨੇ 2000 ਕਰ ਦਾਂਗੇ।
1.27 ਦੀ ਦੇ ਦਾਂਗੇ ਬਸ।
ਠੀਕ।
ਹਾਂ, ਇਹ ਝੋਟੀ ਕੋਲ 11 ਤੋਂ 12 ਲੀਟਰ ਦੁੱਧ ਆ, ਬਹੁਤ ਚੰਗੀ ਆ, ਅਸਲ ਵਾਏ ਵੀ ਐਨੂੰ ਕਰ ਜੱਗੀ।
ਹਾਂਜੀ।
11 ਤੋਂ 12 ਲੀਟਰ ਦੁੱਧ ਆ ਇਹਦੇ ਕੋਲ।
ਅਸਲ ਆ ਕੱਟੀ ਐ ਟੌਪ ਨਗੀਨੇ,
ਆਪਾਂ ਦੁੱਧ ਹੀ ਉਹਨਾਂ ਕੁ ਦੱਸਦੇ ਆ, ਇਹ ਥੋੜਾ ਵੀ ਦੁਬਾਰਾ ਅਗਲੇ ਦਿਨ ਕੋਈ ਫੋਨ ਕਰੇ। ਦੁੱਧ ਦਾ ਆਪਾਂ ਵੱਧ ਘੱਟ ਬਾਹਰ ਦਾ ਦੱਸਦੇ ਨਹੀਂ।
ਟੌਪ ਨਗੀਨੇ ਪਾਉਣ ਲੱਗੇ। ਜਿਆਦੀਆਂ ਕੱਟੀਆਂ ਚੰਗੀਆਂ, ਇੱਕ ਵਾਰੀ ਆਣ ਕੇ ਵੇਖਣ, ਇਹੋ ਜਿਹੀਆਂ ਕੱਟੀਆਂ ਬਾਰ ਸਾਹਿਬ ਲੱਭਣੀਆਂ ਨਹੀਂ ਆ ਬਾਰ-ਬਾਰ।
ਆ ਲੈ ਆਓ,
ਵੇਖੋ ਵੇਖੋ ਸਿੰਕ ਕੁਆਲਿਟੀ ਬਹੁਤ ਕੱਟੀ ਚੰਗੀ।
ਲੈ ਜਾਓ।
ਹਾਂਜੀ।
ਇਹ ਵੀ 1.30 ਦੀ।
30 ਦੀ ਕਰ ਦੋ ਮਾਨ।
1.27 ਦੀ ਇਹ ਵੀ, ਉਹ ਵੀ 1.27 ਦੀ, ਇਹ ਵੀ 1.27 ਦੀ।
ਹਾਂਜੀ।
ਚੌਥਾ ਨੰਬਰ ਵੀ 1.27 ਦਾ ਤੇ ਪੰਜਵਾਂ ਨੰਬਰ ਵੀ 1.27 ਦਾ। ਦੇਖੋ ਕਿੱਡੀ ਝੋਟੀ ਆ, ਦੇਊ ਨਾ ਕੋਈ 1.27 ਦੀ। ਤੇ ਆਹ ਤੇ ਕੱਟੀ ਨਾ, ਸੱਚਾਈ ਵਾਲੀ ਗੱਲ ਆ ਬਾਠ ਸਾਹਿਬ ਜੀ, ਇਹ ਕੱਟੀ ਆ ਕੋਹੇ ਨੂਰ ਦੀ,
ਇਹਦੇ ਮਗਰ ਵੀ ਕੱਟੀ ਜੀ।
ਹਾਂਜੀ।
ਕਹਿਣ ਵਾਲੀ ਗੱਲ ਨਹੀਂ, ਪਰ ਬਰੀਕੀਆਂ ਵੇਖੋ ਕੱਟੀ ਦੀਆਂ ਕੀ ਆ। ਤੇ ਕੱਟੀ ਕੋ 9 ਲੀਟਰ ਬੋਲਾ ਹੀ ਆ ਤੇ
ਬਰੀਕੀ
ਠੀਕ।
ਚਵਾਈ ਮੋਟੀ ਮੋਟੀ ਮੱਝਾਂ ਵਾਲੀ।
ਵੇਖੋ ਝੋਟੀ ਜ਼ਿਆਦੀ ਚੰਗੀ ਆ।
ਵੇਖ ਲਓ, ਤੀਜਾ ਦਿਨ ਸੂਈ ਨੂੰ ਆ।
ਇਹ ਤੇ ਆ ਮਤਲਬ ਝੋਟੀ ਨਾ ਇੰਨੀ ਸੀਲ ਠੰਡੀ ਆ ਨਾ ਬਾਠ ਸਾਹਿਬ, ਬੱਚਾ ਉੱਥੇ ਵੇਲਾ ਉੱਥੇ ਆ ਨਾ ਬੱਚਾ ਐਦਾਂ ਪਈ ਆ ਉਹ, ਕੋਈ ਪਰਵਾਹ ਨਹੀਂ।
ਚਲੋ ਜੀ।
ਜੈਟ ਬਲੈਕ ਆ ਕੱਟੀ,
ਇਹ ਇਹਦੇ ਨਾਲ ਗਾਲਲਾ ਪਾਸਾ ਫੇਸ ਵਿਖਾ ਲੈਣਾ, ਵੇਖੋ ਜੈਡ ਬਲੈਕ, ਆਹ ਚੀਜ਼ ਵੇਖੋ ਇਹਦੀ, ਇਹ ਆਹ ਚੀਜ਼ ਵੇਖੋ, ਵੇਖੋ ਵੇਖੋ ਕੀ ਬਾਤ ਆ, ਆਹ ਵੇਖੋ ਕਿੰਨੀ ਕੱਟੀ ਨਸਲ ਵਾਲੀ ਆ, ਫੁੱਲ ਜਿੰਨੀ ਕਹਿ ਦਈਏ ਉਨੀ।
ਕੱਟੀ ਵੀ ਮਗਰੇ ਤੇ ਜੈਡ ਬਲੈਕ ਜੀ, ਕੱਟੀ ਵੀ ਜੈਡ ਬਲੈਕ। ਐਵੇਂ ਸਾਫ ਆ ਕੱਟੀ,
ਮੁੱਲ ਹੀ ਨਿਗਾਹ ਜਿਹਾ ਕਰ ਦਈਏ, ਮੈਂ ਤੇ ਆਖਣਾ ਕੋਈ ਲੈ ਕੇ ਭਜਾ ਕੇ।
ਛੋਟਾ ਜਿਹਾ ਕਰ
ਮੁੱਲ 1.10, 1.5, 1,02,000 ਦੀ।
1,02,000 ਠੀਕ ਹੈ।
ਹਾਂ ਇਹ ਠੀਕ ਆ, ਚਲੋ ਲੱਖ ਦੀ।
ਦੋ ਕਰ ਦਾਂਗੇ, ਲੱਖ ਦੀ ਦੇਣੀ ਨਹੀਂ ਬਾਠ ਸਾਹਿਬ ਕੱਟੀ।
ਲੱਖ ਦੀ।
ਜੇ ਕਿਸੇ ਨੇ ਪਹੁੰਚ ਕਰਾਉਣੀ ਹੋਵੇ ਇੱਥੇ ਲਾਗੇ ਬੰਨੇ ਤੇ 1 ਲੱਖ ਦੋ ਦੀ।
ਕੱਟੀ ਵੇਖ ਲਓ ਇਹਦੀ। ਹਾਂ
ਬਹੁਤ ਜ਼ਿਆਦਾ ਚੰਗੀ ਅਸਲ
ਜਿਆਦੀ ਕੱਟੀ ਚੰਗੀ
ਠੀਕ ਹੈ।
ਤੇ ਜ਼ਿਆਦਾ ਚੰਗੀ।
ਮਗਰ।
6 ਝੋਟੀਆਂ ਵਾ, ਚੰਗੀ ਤਰ੍ਹਾਂ ਵੀਡੀਓ ਵੇਖ ਕੇ ਤੇ ਫਿਰ ਭੈਣ ਭਰਾ ਫੋਨ ਲਾਇਆ ਕਰਨ।
ਹਾਂ ਠੀਕ
ਮਈਆਂ ਆਪਣੇ ਕੋਲ ਹਰ ਵੇਲੇ 10 ਤੋਂ 12 ਰਹਿੰਦੀਆਂ ਗਈਆਂ। ਵੈਸੇ ਮੰਗਲਵਾਰ ਮਾਲ ਜ਼ਿਆਦਾ ਆਪਣੇ ਕੋਲ ਆਉਂਦਾ, ਮੰਗਲ ਤੇ ਬੁੱਧਵਾਰ ਦੋਵਾਂ ਦਿਨਾਂ 'ਚ ਮਾਲ ਆਪਣਾ ਵਿਕ ਜਾਂਦਾ ਵਾ। ਤੇ ਬਹੁਤ ਹੀ ਮਾਲਕ ਦੀ ਕਿਰਪਾ ਵਾ। ਹਰ ਇੱਕ ਭੈਣ ਭਰਾ ਕਿਸਾਨਾਂ ਦੇ ਮਤਲਬ ਕਿ ਗੱਲ ਇਦਾਂ ਵਾ ਵੀ ਅੱਗੋਂ ਹੱਥ ਜੋੜ ਕੇ ਬੇਨਤੀ ਵੀ ਉਹਨਾਂ ਦੇ ਵਿਸ਼ਵਾਸ ਦੇ ਉੱਤੇ ਆਪਾਂ ਵੀ ਖਰੇ ਉਤਰੀਏ। ਕੋਈ ਮਤਲਬ ਕਿ ਆਪਣਾ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਕਿਰਪਾ ਕਰੇ ਵੀ ਕੋਈ ਕਿਸੇ ਨਾਲ ਧੋਖਾ ਧੜੀ ਵਾਲਾ ਕੰਮ ਹੋਵੇ ਹੀ ਨਾ।
ਠੀਕ।
ਜੇ ਮੈਂ ਕੋਈ 11 ਵਾਂ ਤੇ 10 ਵਾਂ ਤੇ 11 ਕਹਿ ਦਈਏ, ਉਹਦੀ ਕੋਈ ਗੱਲ ਨਹੀਂ ਕਿਲੋ ਖੰਡ ਦੀ। ਇਹ ਨਹੀਂ ਵੀ 8 ਹੋਵੇ ਤੇ ਕਹਿ ਦਈਏ 15 ਲੀਟਰ, ਉਹ ਕੰਮ ਆਪਣੇ 'ਚ ਨਹੀਂ ਹੈਗਾ। ਚਲੋ ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਤੇ ਪਤਾ ਹੀ ਆ, ਉੱਤੇ ਲਿਖਿਆ ਜਾਣਾ 8879262965। ਸਤਿ ਸ੍ਰੀ ਅਕਾਲ।